ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੀਹ ਮਾਰਚ ਯਾਨੀ ਕਿ ਅੱਜ ਦੀ ਮੌਸਮ ਰਿਪੋਰਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਅਠਤਾਲੀ ਘੰਟਿਆਂ ਦੇ ਦੌਰਾਨ ਮੌਸਮ ਕਿਵੇਂ ਦਾ ਰਹਿ ਸਕਦਾ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਵੀਡੀਓ ਦੇ ਨਾਲ ਤੱਕ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਤੁਹਾਨੂੰ ਇੱਥੇ ਦੱਸ ਦਈਏ ਜੀ ਕਿ ਦੇਰ ਰਾਤ ਤੋਂ ਜਿਹੜੀਆਂ ਬਰਸਾਤੀ ਕਾਰਵਾਈਆਂ ਸ਼ੁਰੂ ਹੋਈਆਂ ਤੇ ਸਵੇਰ ਤੱਕ ਜਿਹੜੀਆਂ ਨੇ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਏ ਨੇ। ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਗੜੇਮਾਰੀ ਵੀ ਕੁਝ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੀ ਹੈ ਔਰ ਲਗਭਗ ਪੰਜਾਬ ਦੇ ਸਾਰੇ ਹੀ ਜ਼ਿਲ੍ਹੇ ਇਸ ਵੇਲੇ ਜਿਹੜੇ ਆ ਮੀਂਹ ਦੇ ਚਪੇਟ 'ਚ ਦੇਰ ਰਾਤ ਤੱਕ ਆ ਚੁੱਕੇ ਨੇ। ਫਸਲਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਜੀ, ਜੋ ਵੱਖ ਵੱਖ ਖਬਰਾਂ ਆ ਰਹੀਆਂ ਨੇ, ਰਿਪੋਰਟਾਂ ਰਿਪੋਰਟ ਹੋਈਆਂ ਨੇ ਅਤੇ ਨੁਕਸਾਨ ਕਾਫੀ ਕਿਸਾਨ ਵੀਰਾਂ ਨੂੰ ਹੋਇਆ। ਅਤੇ ਆਉਣ ਵਾਲੇ ਅਠਤਾਲੀ ਘੰਟਿਆਂ ਦੇ ਦੌਰਾਨ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਹੁਣ ਤੁਹਾਡੇ ਨਾਲ ਗੱਲਬਾਤ ਹੈ ਜਿਹੜੀ ਸਾਂਝੀ ਕਰਾਂਗੇ। ਇੱਕ ਸਪੈਲ ਮੀਂਹਾਂ ਦਾ ਲੱਗ ਚੁੱਕਿਆ ਅਤੇ ਹੁਣ ਦੇਰ ਸ਼ਾਮ ਤੱਕ ਫਿਲਹਾਲ ਕੋਈ ਇੱਦਾਂ ਦਾ ਕੋਈ ਜਾਪ ਨਹੀਂ ਰਿਹਾ ਕਿ ਮੁੜ ਤੋਂ ਜਿਹੜੇ ਆ ਤਗੜੇ ਮੀਂਹ ਜਿਹੜੇ ਵੇਖਣ ਨੂੰ ਮਿਲਣ। ਧੁੱਪ ਜਿਹੜੀ ਆ ਇਸ ਵੇਲੇ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਚੜ੍ਹੀ ਹੋਈ ਆ। ਦੇਰ ਸ਼ਾਮ ਤੱਕ ਫਿਲਹਾਲ ਕੋਈ ਮੀਂਹ ਦੇ ਅਸਾਰ ਨਹੀਂ ਹੈ। ਦੇਰ ਰਾਤ ਨੂੰ ਫਿਰ ਤੋਂ ਮੀਂਹ ਜਿਹੜੇ ਆ ਦਸਤਕ ਦੇ ਸਕਦੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਜੀ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਹਾਲੇ ਵੀ ਬਰਕਰਾਰ ਹੈ। ਦੁਆਬੇ ਦੇ ਜ਼ਿਆਦਾਤਰ ਖੇਤਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਇਸ ਵੇਲੇ ਵੀ ਜਾਰੀ ਹੈ। ਦੂਜੇ ਪਾਸੇ ਜੋ ਤਾਜ਼ਾ ਅੰਕੜੇ ਦੇਖੀਏ ਜੋ ਕਿ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਉਨੱਤੀ ਅਤੇ ਤੀਹ ਤਰੀਕ ਦੋ ਦਿਨ ਜਿਹੜੇ ਨੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ, ਔਰੇਂਜ ਅਲਰਟ ਜਿਹੜੇ ਆ ਜਾਰੀ ਨੇ। ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਗੜੇਮਾਰੀ ਪਲੱਸ ਤੇਜ਼ ਮੀਂਹ ਇਹਨਾਂ ਦੋ ਦਿਨਾਂ ਦੇ ਦੌਰਾਨ ਦਰਜ ਹੋ ਸਕਦੇ ਨੇ। ਸੋ ਇੱਕ ਸਪੈਲ ਮੀਂਹਾਂ ਦਾ ਹੋਰ ਲੱਗ ਸਕਦਾ ਹਾਲੇ, ਇਹ ਸਿਸਟਮ ਹਾਲੇ ਇੱਥੇ ਹੀ ਬਰਕਰਾਰ ਹੈ ਜੀ। ਅਤੇ ਦੇਰ ਸ਼ਾਮ ਜਾਂ ਫਿਰ ਦੇਰ ਰਾਤ ਨੂੰ ਫਿਰ ਤੋਂ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ। ਉਸ ਤੋਂ ਬਾਅਦ ਇਕੱਤੀ ਤਰੀਕ ਨੂੰ ਫਿਲਹਾਲ ਯੈਲੋ ਅਲਰਟ ਜਾਰੀ ਨੇ ਜੀ, ਅਤੇ ਕੋਈ ਖਾਸਾ ਪ੍ਰਭਾਵ ਇਕੱਤੀ ਤਰੀਕ ਨੂੰ ਵੇਖਣ ਨੂੰ ਨਹੀਂ ਮਿਲੇਗਾ ਅਤੇ ਤੇ ਕੁਝ ਬੱਦਲਵਾਈ ਦਿੰਦਾ ਹੋਇਆ ਸਿਸਟਮ ਅੱਗੇ ਕੂਚ ਕਰ ਜਾਏਗਾ ਅਤੇ ਉਸ ਤੋਂ ਬਾਅਦ ਜਿਹੜਾ ਹੈ ਮੌਸਮ ਬਿਲਕੁਲ ਸਾਫ਼ ਹੈ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।